ਇਹ ਜਿਹੜੀ ਸੋਹਣੀ ਦਿਖਣ ਵਾਲੀ ਔਰਤ ਆਪਣੇ ਪਤੀ ਦੇ ਨਾਲ ਬਹੁਤ ਪਿਆਰ ਕਰਦੀ ਸੀ ਤੇ ਇਹਨਾਂ ਦੋਨਾਂ ਦੀਆਂ ਰੀਲਾਂ ਇੰਸਟਾ ਦੇ ਉੱਤੇ ਬਹੁਤ ਵਾਇਰਲ ਵੀ ਹੁੰਦੀਆਂ ਸਨ, ਜਿਹਦੇ ਵਿੱਚ ਲੋਕ ਇਸ ਔਰਤ ਨੂੰ ਕਹਿੰਦੇ ਸਨ ਕਿ ਤੂੰ ਕਿੰਨੀ ਸੋਹਣੀ ਹੈ ਤੇ ਤੇਰਾ ਘਰ ਵਾਲਾ ਕਿੰਨਾ ਕਾਲਾ ਹੈ। ਇਹਦੇ ਘਰ ਵਾਲੇ ਨੂੰ ਇੰਸਟਾ ਤੇ ਟਰੋਲ ਕੀਤਾ ਜਾਂਦਾ ਸੀ, ਪਰ ਕੁਝ ਲੋਕ ਇਸ ਘਰ ਵਾਲੇ ਨੂੰ ਕਹਿੰਦੇ ਸਨ ਕਿ ਤੂੰ ਕਿੰਨਾ ਲੱਕੀ ਹੈ, ਤੈਨੂੰ ਇੰਨੀ ਸੋਹਣੀ ਪਤਨੀ ਮਿਲੀ। ਹੁਣ ਇੱਕ ਦਿਨ ਇਹ ਪਤਨੀ ਆਪਣੇ ਘਰ ਵਾਲੇ ਵਾਸਤੇ ਚਿਕਨ ਬਣਾਉਂਦੀ ਹੈ। ਰਾਤ ਨੂੰ ਇਹਦਾ ਘਰ ਵਾਲਾ ਘਰੇ ਆਉਂਦਾ ਹੈ। ਇਹਨਾਂ ਦੇ ਤਿੰਨ ਬੱਚੇ ਹੁੰਦੇ ਨੇ। ਇਹ ਪੰਜੇ ਜਾਣੇ ਬੈਠ ਕੇ ਖਾਣਾ ਖਾਂਦੇ ਨੇ। ਖਾਣਾ ਖਾਣ ਤੋਂ ਬਾਅਦ ਇਹਦਾ ਘਰ ਵਾਲਾ ਸੌਣ ਵਾਸਤੇ ਚਲਿਆ ਜਾਂਦਾ ਹੈ। ਅੱਧੀ ਕੁ ਰਾਤ ਹੁੰਦੀ ਹੈ, ਇਹਦੀ ਘਰਵਾਲੀ ਉੱਠਦੀ ਹੈ ਤੇ ਆਪਣੇ ਘਰ ਵਾਲੇ ਦਾ ਪ੍ਰਾਈਵੇਟ ਪਾਰਟ ਇੰਨੀ ਜ਼ੋਰ ਦੀ ਨਾਲ ਘੁੱਟਦੀ ਹੈ ਕਿ ਉਹਦੀ ਮੌਤ ਹੋ ਜਾਂਦੀ ਹੈ। ਇਹ ਮੌਤ ਕੋਈ ਐਕਸੀਡੈਂਟ ਨਹੀਂ ਸੀ ਜਾਂ ਫਿਰ ਅਚਾਨਕ ਨਹੀਂ ਹੋਈ ਸੀ, ਬਲਕਿ ਇਹਦੀ ਪਤਨੀ ਕਈ ਮਹੀਨਿਆਂ ਤੋਂ ਪਲਾਨ ਕਰ ਰਹੀ ਸੀ ਕਿ ਉਹਨੇ ਆਪਣੇ ਪਤੀ ਨੂੰ ਇਸ ਤਰੀਕੇ ਦੇ ਨਾਲ ਮਾਰਨਾ ਹੈ। ਹੁਣ ਜਿਸ ਤਰ੍ਹਾਂ ਹੀ ਪੁਲਿਸ ਇਸ ਕੇਸ ਦਾ ਖੁਲਾਸਾ ਕਰਦੀ ਹੈ, ਜਿਹੜੀ ਵਜ੍ਹਾ ਦੱਸਦੀ ਹੈ, ਇਹ ਵਜ੍ਹਾ ਨੇ ਸਾਰਿਆਂ ਨੂੰ ਹੈਰਾਨ ਕਰਕੇ ਰੱਖ ਦਿੱਤਾ ਸੀ। ਇਹ ਜਿਹੜੀ ਪਤਨੀ ਨੇ ਸਕੀਮ ਲਾਈ ਸੀ, ਇਹ ਕਿੱਥੋਂ ਲਈ ਸੀ, ਇਹਦੇ ਬਾਰੇ ਜਦੋਂ ਇਹਨੇ ਖੁਲਾਸਾ ਕੀਤਾ ਤਾਂ ਸੁਣਨ ਵਾਲੇ ਹੈਰਾਨ ਰਹਿ ਗਏ ਸਨ। ਦੋਸਤੋ, ਅੱਜ ਦੀ ਜਿਹੜੀ ਸੱਚੀ ਘਟਨਾ ਹੈ, ਇਹ ਘਟਨਾ ਹੈ ਹਰਿਆਣਾ ਦੇ ਸੋਨੀਪਤ ਦੀ। ਸੋਨੀਪਤ ਦੇ ਵਿੱਚ ਇੱਕ ਮੈਰਿਜ ਰੈਸਟੋਰੈਂਟ ਬਣਿਆ ਹੋਇਆ ਹੈ, ਜਿਹਦਾ ਨਾਮ ਹੈ ਆਸ਼ੀਰਵਾਦ ਹੋਮ। ਇਸ ਆਸ਼ੀਰਵਾਦ ਹੋਮ ਦੀ ਜਿਹੜੀ ਦੇਖਭਾਲ ਕਰਦਾ ਸੀ ਬੰਦਾ, ਉਹਦਾ ਨਾਮ ਸੀ ਰਾਮ ਕਿਸ਼ਨ, ਜਿਹੜਾ ਕਿ ਆਪਣੀ ਪੂਰੀ ਫੈਮਿਲੀ ਦੇ ਨਾਲ ਇਸੇ ਹੀ ਮੈਰਿਜ ਹੋਮ ਦੇ ਵਿੱਚ ਰਹਿੰਦਾ ਸੀ, ਜਿਹਦੀ ਉਮਰ ਸੀ ਲਗਭਗ 40 ਸਾਲ ਦੀ ਤੇ ਇਹਦੇ ਨਾਲ ਰਹਿੰਦੀ ਸੀ ਇਹਦੀ ਪਤਨੀ ਸਰਿਤਾ, ਜਿਹਦੀ ਉਮਰ ਸੀ ਲਗਭਗ 28 ਸਾਲ ਦੀ ਤੇ ਇਹਦੇ ਤਿੰਨ ਬੱਚੇ ਸਨ ਤੇ ਇਹਦੇ ਨਾਲ ਹੀ ਰਹਿੰਦੀ ਸੀ ਇਹਦੀ ਮਾਂ। ਇਸ ਆਸ਼ੀਰਵਾਦ ਹੋਮ ਦੇ ਵਿੱਚ ਇਹਨਾਂ ਨੂੰ ਦੋ ਕਮਰੇ ਦਿੱਤੇ ਗਏ ਸਨ। ਇੱਕ ਕਮਰੇ ਦੇ ਵਿੱਚ ਇਹ ਆਪਣੀ ਪਤਨੀ ਦੇ ਨਾਲ ਸੌਂਦਾ ਸੀ ਤੇ ਦੂਸਰੇ ਕਮਰੇ ਦੇ ਵਿੱਚ ਇਹਦੀ ਮਾਂ ਤਿੰਨਾਂ ਬੱਚਿਆਂ ਨੂੰ ਲੈ ਕੇ ਸੌਂਦੀ ਸੀ। ਹੁਣ ਦਿਨ ਸੀ 7 ਜਨਵਰੀ 2026 ਦਾ। ਸਰਿਤਾ ਸਵੇਰੇ ਸਵੇਰੇ ਉੱਠਦੀ ਹੈ ਤੇ ਉੱਠ ਕੇ ਦੂਸਰੇ ਕਮਰੇ ਦੇ ਵਿੱਚ ਜਾਂਦੀ ਹੈ, ਜਿੱਥੇ ਇਹਦੇ ਬੱਚੇ ਸੁੱਤੇ ਹੁੰਦੇ ਨੇ। ਉਸ ਕਮਰੇ ਦੇ ਵਿੱਚ ਇਹ ਜਾਂਦੀ ਹੈ ਤਾਂ ਉਸ ਕਮਰੇ ਦੇ ਵਿੱਚ ਬੈਠੀ ਹੋਈ ਸੀ ਇਹਦੀ ਸੱਸ। ਇਹਦੀ ਸੱਸ ਇਹਨੂੰ ਪੁੱਛਦੀ ਹੈ ਕਿ ਕੀ ਗੱਲ, ਅੱਜ ਰਾਮਕਿਸ਼ਨ ਕਿਉਂ ਨਹੀਂ ਉੱਠਿਆ? ਇਹ ਕਹਿੰਦੀ ਹੈ ਕਿ ਮੈਂ ਚਾਹ ਵਗੈਰਾ ਬਣਾ ਦਿੱਤੀ ਹੈ ਤੇ ਤੁਸੀਂ ਚਾਹ ਪੀ ਲਵੋ। ਸਰਿਤਾ ਆਪਣੀ ਸੱਸ ਨੂੰ ਕਹਿੰਦੀ ਹੈ ਕਿ ਰਾਮਕਿਸ਼ਨ ਅੱਜ ਥੋੜਾ ਲੇਟ ਉੱਠੇਗਾ, ਕਿਉਂਕਿ ਰਾਤ ਨੂੰ ਉਹਦੀ ਥੋੜੀ ਤਬੀਅਤ ਖਰਾਬ ਹੋ ਗਈ ਸੀ ਤੇ ਉਹਨੇ ਕਿਹਾ ਹੈ ਕਿ ਮੈਂ ਅੱਜ ਜਲਦੀ ਨਹੀਂ ਉੱਠਣਾ। ਹੁਣ ਮਾਂ ਵੀ ਇਹਦੀ ਸੋਚਦੀ ਹੈ ਕਿ ਠੀਕ ਹੈ, ਜੇਕਰ ਮੁੰਡੇ ਨੇ ਆਰਾਮ ਕਰਨਾ ਹੈ ਤਾਂ ਇਹਨੂੰ ਆਰਾਮ ਕਰਨ ਦਿੱਤਾ ਜਾਵੇ। ਹੁਣ ਇਹ ਸਾਰੇ ਜਾਣੇ ਬੈਠ ਕੇ ਕਮਰੇ ਦੇ ਵਿੱਚ ਚਾਹ ਪੀਂਦੇ ਨੇ। ਥੋੜੀ ਦੇਰ ਬਾਅਦ ਸਰਿਤਾ ਆਪਣੇ ਦੋਨਾਂ ਬੱਚਿਆਂ ਨੂੰ, ਜਿਹੜੇ ਸਭ ਤੋਂ ਛੋਟੇ ਬੱਚੇ ਸਨ, ਉਹਨਾਂ ਨੂੰ ਨਾਲ ਲੈਂਦੀ ਹੈ ਤੇ ਆਪਣੀ ਸੱਸ ਨੂੰ ਕਹਿੰਦੀ ਹੈ ਕਿ ਮੈਂ ਬਾਜ਼ਾਰ ਜਾ ਕੇ ਆਉਣੀ ਆ, ਥੋੜੀ ਸਬਜ਼ੀ ਭਾਜੀ ਲੈ ਕੇ ਆਉਣੀ ਆ। ਸਰਿਤਾ ਆਪਣੇ ਦੋਨਾਂ ਬੱਚਿਆਂ ਨੂੰ ਨਾਲ ਲੈਂਦੀ ਹੈ, ਜਿਹਦੇ ਵਿੱਚ ਇੱਕ ਮੁੰਡੇ ਦੀ ਉਮਰ ਸੀ 5 ਸਾਲ ਦੀ ਤੇ ਦੂਜੇ ਮੁੰਡੇ ਦੀ ਉਮਰ ਸੀ 7 ਸਾਲ ਦੀ। ਇੱਕ ਜਿਹਨਾਂ ਦਾ ਸਭ ਤੋਂ ਵੱਡਾ ਮੁੰਡਾ ਸੀ, ਉਹ ਆਪਣੀ ਦਾਦੀ ਕੋਲ ਹੀ ਛੱਡ ਜਾਂਦੀ ਹੈ ਤੇ ਇਹ ਦੋਨਾਂ ਮੁੰਡਿਆਂ ਨੂੰ ਨਾਲ ਲੈ ਕੇ ਘਰੋਂ ਭੱਜ ਜਾਂਦੀ ਹੈ।
ਹੁਣ ਦੁਪਹਿਰ ਦੇ 11-12 ਦਾ ਟਾਈਮ ਹੋ ਚੁੱਕਿਆ ਸੀ। ਬੱਚਿਆਂ ਦੀ ਦਾਦੀ, ਜਿਹਦਾ ਨਾਮ ਸੀ ਰੁਕਮਣੀ, ਇਹ ਆਪਣੇ ਪੋਤੇ ਨੂੰ ਕਹਿੰਦੀ ਹੈ ਕਿ ਜਾ ਤੂੰ ਆਪਣੇ ਪਿਓ ਨੂੰ ਠਾਲ, ਉੱਤੋਂ ਧੁੱਪ ਕਿੰਨੀ ਚੜ੍ਹ ਆਈ ਹੈ, ਤੇ ਉਹਨੂੰ ਕਹਿ ਕਿ ਉੱਠ ਕੇ ਰੋਟੀ ਪਾਣੀ ਖਾ ਲੈ। ਹੁਣ ਇਹਦਾ ਜਿਹੜਾ ਪੋਤਾ ਸੀ ਕੁਨਾਲ, ਆਪਣੇ ਪਿਓ ਦੇ ਕਮਰੇ ਦੇ ਵਿੱਚ ਜਾਂਦਾ ਹੈ ਤੇ ਉਹਨੂੰ ਠਾਲਣ ਵਾਸਤੇ ਜਿਸ ਤਰ੍ਹਾਂ ਹੀ ਉਹਨੂੰ ਆਵਾਜ਼ ਮਾਰਦਾ ਹੈ ਤਾਂ ਇਹ ਦੇਖਦਾ ਹੈ ਕਿ ਉਹਦੇ ਪਿਓ ਦੇ ਸਰੀਰ ਦੇ ਉੱਤੇ ਕੋਈ ਵੀ ਕੱਪੜਾ ਨਹੀਂ ਸੀ। ਉਹ ਦੇਖਦਾ ਹੈ ਕਿ ਇਹਦੇ ਪਿਓ ਦਾ ਜਿਹੜਾ ਥੱਲੇ ਵਾਲਾ ਪਾਰਟ ਸੀ, ਉਹ ਪੂਰੀ ਤਰ੍ਹਾਂ ਨੀਲਾ ਹੋ ਚੁੱਕਿਆ ਸੀ। ਉਹ ਹੁਣ ਭੱਜਾ ਭੱਜਾ ਆਪਣੀ ਦਾਦੀ ਕੋਲ ਵਾਪਸ ਆਉਂਦਾ ਹੈ ਤੇ ਆ ਕੇ ਦਾਦੀ ਨੂੰ ਦੱਸਦਾ ਹੈ ਕਿ ਪਾਪਾ ਤੇ ਕੁਝ ਬੋਲ ਹੀ ਨਹੀਂ ਰਹੇ, ਪਾਪਾ ਦਾ ਪੂਰਾ ਸਰੀਰ ਨੀਲਾ ਹੋਇਆ ਹੈ। ਹੁਣ ਦਾਦੀ ਆਪਣੇ ਮੁੰਡੇ ਦੇ ਕਮਰੇ ਦੇ ਵਿੱਚ ਜਾਂਦੀ ਹੈ ਤੇ ਉਹਦੇ ਮੁੰਡੇ ਦਾ ਪੂਰਾ ਸਰੀਰ ਨੀਲਾ ਵੇਖ ਕੇ ਉਹ ਹੈਰਾਨ ਹੋ ਜਾਂਦੀ ਹੈ। ਜਦੋਂ ਉਹਦਾ ਪ੍ਰਾਈਵੇਟ ਪਾਰਟ ਦੇਖਦੀ ਹੈ ਤੇ ਉਹ ਵੀ ਪੂਰੀ ਤਰ੍ਹਾਂ ਸੁੱਜ ਕੇ ਮੋਟਾ ਹੋਇਆ ਸੀ। ਹੁਣ ਦਾਦੀ ਗਾਰਡਨ ਦਾ ਜਿਹੜਾ ਮਾਲਕ ਸੀ ਸੰਜੇ, ਉਹਨੂੰ ਫੋਨ ਕਰਦੀ ਹੈ ਤੇ ਉਹਨੂੰ ਕਹਿੰਦੀ ਹੈ ਕਿ ਸਰਿਤਾ ਆਪਣੇ ਘਰ ਵਾਲੇ ਦਾ ਖੂਨ ਕਰਕੇ ਇੱਥੋਂ ਫਰਾਰ ਹੋ ਗਈ ਹੈ। ਸੰਜੇ ਵੱਲੋਂ ਹੀ ਪੁਲਿਸ ਨੂੰ ਫੋਨ ਕੀਤਾ ਜਾਂਦਾ ਹੈ। ਪੁਲਿਸ ਵੀ ਮੌਕੇ ਤੇ ਪਹੁੰਚ ਜਾਂਦੀ ਹੈ। ਹੁਣ ਪੁਲਿਸ ਆਉਂਦੀ ਹੈ, ਪੁਲਿਸ ਆ ਕੇ ਰਾਮਕਿਸ਼ਨ ਦੀ ਬੋਡੀ ਨੂੰ ਚੱਕਦੀ ਹੈ, ਇਹਦਾ ਪੋਸਟਮਾਰਟਮ ਕਰਵਾਇਆ ਜਾਂਦਾ ਹੈ। ਦੇਖਣ ਤੋਂ ਇਹੀ ਲੱਗ ਰਿਹਾ ਸੀ ਕਿ ਰਾਮਕਿਸ਼ਨ ਦੇ ਮੂੰਹ ਦੇ ਵਿੱਚ ਕਿਸੇ ਨੇ ਕੱਪੜਾ ਠੂਸਿਆ ਸੀ ਤੇ ਉਸ ਤੋਂ ਬਾਅਦ ਇਹਦੇ ਪ੍ਰਾਈਵੇਟ ਪਾਰਟ ਨੂੰ ਇੰਨੀ ਜ਼ੋਰ ਦੇ ਨਾਲ ਘੁੱਟਿਆ ਕਿ ਇਹਦੀ ਮੌਤ ਹੋ ਗਈ। ਪੁਲਿਸ ਦਾ ਹੁਣ ਇੱਥੇ ਇਹ ਮੰਨਣਾ ਸੀ ਕਿ ਇੱਕ ਇਕੱਲੀ ਔਰਤ ਇਹ ਸਾਰਾ ਕੁਝ ਨਹੀਂ ਕਰ ਸਕਦੀ। ਪੁਲਿਸ ਹੁਣ ਚਾਰੇ ਪਾਸੇ ਸਰਿਤਾ ਨੂੰ ਲੱਭ ਰਹੀ ਸੀ ਤੇ ਕਰੀਬ 1 ਘੰਟੇ ਬਾਅਦ ਹੀ ਸਰਿਤਾ ਇਹਨਾਂ ਨੂੰ ਮਿਲ ਜਾਂਦੀ ਹੈ। ਹੁਣ ਪੁਲਿਸ ਸਰਿਤਾ ਨੂੰ ਫੜ ਕੇ ਥਾਣੇ ਦੇ ਵਿੱਚ ਲਿਆਂਦੀ ਹੈ ਤੇ ਇਹਨੂੰ ਪੁੱਛਿਆ ਜਾਂਦਾ ਹੈ ਕਿ ਤੂੰ ਆਪਣੇ ਪਤੀ ਨੂੰ ਕਿਉਂ ਮਾਰਿਆ ਤੇ ਕਿਹਦੇ ਨਾਲ ਮਿਲ ਕੇ ਮਾਰਿਆ। ਹੁਣ ਉਹਨੇ ਇਹ ਪੂਰੀ ਜਿਹੜੀ ਕਹਾਣੀ ਦੱਸੀ, ਇਹ ਕਹਾਣੀ ਕੁਝ ਇਸ ਤਰ੍ਹਾਂ ਸੀ। ਇਹ ਦੱਸਦੀ ਹੈ ਕਿ ਅੱਜ ਤੋਂ 13 ਸਾਲ ਪਹਿਲਾਂ ਸਰਿਤਾ ਦਾ ਵਿਆਹ ਰਾਮਕਿਸ਼ਨ ਦੇ ਨਾਲ ਹੋਇਆ ਸੀ। ਰਾਮਕਿਸ਼ਨ ਉਮਰ ਦੇ ਵਿੱਚ ਇਹਦੇ ਤੋਂ 12-13 ਸਾਲ ਵੱਡਾ ਸੀ, ਕਿਉਂਕਿ ਇਹਦੀ ਉਮਰ 40 ਸਾਲ ਦੀ ਸੀ ਤੇ ਸਰਿਤਾ ਦੀ ਉਮਰ 28-29 ਸਾਲ ਦੀ ਸੀ। ਦੇਖਣ ਦੇ ਵਿੱਚ ਵੀ ਸਰਿਤਾ ਕਾਫੀ ਸੋਹਣੀ ਸੀ ਤੇ ਰਾਮਕਿਸ਼ਨ ਸੋਹਣਾ ਨਹੀਂ ਸੀ, ਉਹ ਕਾਲਾ ਸੀ। ਹੁਣ ਟਾਈਮ ਦੇ ਨਾਲ ਨਾਲ ਇਹਨਾਂ ਦੇ ਘਰ ਤਿੰਨ ਬੱਚੇ ਹੋਏ। ਤਿੰਨ ਬੱਚੇ ਹੋਣ ਤੋਂ ਬਾਅਦ ਰਾਮਕਿਸ਼ਨ ਬੁੱਢਾ ਹੋ ਗਿਆ, ਪਰ ਜਿਹੜੀ ਸਰਿਤਾ ਸੀ, ਇਹਦੀ ਹਜੇ ਵੀ ਹਵਸ ਮਿਟੀ ਨਹੀਂ ਸੀ। ਇਹ ਹਜੇ ਵੀ ਉਸੇ ਤਰ੍ਹਾਂ ਹੀ ਆਪਣੇ ਪਤੀ ਦੇ ਕੋਲੋਂ ਸੁੱਖ ਪਾਉਣਾ ਚਾਹੁੰਦੀ ਸੀ, ਪਰ ਪਤੀ ਇਹਦਾ ਹੁਣ ਇਹਦੇ ਵੱਲ ਧਿਆਨ ਹੀ ਨਹੀਂ ਦਿੰਦਾ ਸੀ। ਤੇ ਦੂਜੇ ਬੰਨੇ ਇਹ ਕਹਿੰਦੀ ਹੈ ਕਿ ਮੈਨੂੰ ਆਪਣਾ ਪਤੀ ਪਸੰਦ ਵੀ ਨਹੀਂ ਸੀ, ਪਰ ਇਹ ਕਹਿੰਦੀ ਹੈ ਕਿ ਫਿਰ ਵੀ ਇਹ ਟਾਈਮ ਪਾਸ ਕਰ ਰਹੀ ਸੀ। ਪਹਿਲਾਂ ਇਹ ਯੂਪੀ ਦੇ ਕਿਸੇ ਜ਼ਿਲ੍ਹੇ ਦੇ ਵਿੱਚ ਰਹਿੰਦੇ ਸਨ, ਪਰ ਇਹਦਾ ਭਰਾ ਸੋਨੀਪਤ ਦੇ ਵਿੱਚ ਕੰਮ ਕਰਦਾ ਸੀ ਤੇ ਇਹਦੇ ਕਹਿਣ ਦੇ ਉੱਤੇ ਹੀ ਇਹ ਇੱਥੇ ਆਏ ਸਨ ਤੇ ਉਹਨੇ ਹੀ ਰੈਸਟੋਰੈਂਟ ਦੇ ਵਿੱਚ ਇਹਨਾਂ ਨੂੰ ਕੰਮ ਤੇ ਲਵਾ ਦਿੱਤਾ ਸੀ। ਦਿਨ ਦੇ ਵਿੱਚ ਰਾਮਕਿਸ਼ਨ ਨਮਕੀਨ ਦੇ ਪੈਕਟ ਲੈ ਕੇ ਦੁਕਾਨਾਂ ਤੇ ਵੇਚਣ ਜਾਂਦਾ ਸੀ। ਜਿਸ ਦਿਨ ਰੈਸਟੋਰੈਂਟ ਦੇ ਵਿੱਚ ਕੋਈ ਵਿਆਹ ਹੁੰਦਾ ਸੀ ਤਾਂ ਉਸ ਦਿਨ ਇਹਨੂੰ ਕਾਫੀ ਪੈਸੇ ਵੀ ਮਿਲਦੇ ਸਨ। ਹੁਣ ਸਰਿਤਾ ਦੱਸਦੀ ਹੈ ਕਿ 1 ਸਾਲ ਪਹਿਲਾਂ ਇਹਦੇ ਪਤੀ ਤੇ ਕੋਈ ਮੁਕੱਦਮਾ ਚੱਲਿਆ ਸੀ, ਜਿਸ ਕਰਕੇ ਉਹਨੂੰ ਜੇਲ੍ਹ ਦੇ ਵਿੱਚ ਭੇਜਿਆ ਗਿਆ ਸੀ। ਜੇਲ੍ਹ ਦੇ ਵਿੱਚ ਇਹਦੀ ਮੁਲਾਕਾਤ ਹੋਈ ਸੀ ਸਤਪਾਲ ਦੇ ਨਾਲ।
ਜਦੋਂ ਇਹਦਾ ਪਤੀ ਜੇਲ੍ਹ ਤੋਂ ਛੁੱਟ ਕੇ ਘਰ ਆਇਆ ਤੇ ਕੁਝ ਸਮੇਂ ਬਾਅਦ ਹੀ ਸਤਪਾਲ ਵੀ ਜੇਲ੍ਹ ਤੋਂ ਛੁੱਟ ਗਿਆ। ਹੁਣ ਸਤਪਾਲ ਦਾ ਇਹਨਾਂ ਦੇ ਘਰ ਦੇ ਵਿੱਚ ਕਾਫੀ ਆਣਾ ਜਾਣਾ ਸੀ। ਸਤਪਾਲ ਵੇਖਣ ਦੇ ਵਿੱਚ ਜਵਾਨ ਸੀ, ਹੱਟਾ ਕੱਟਾ ਸੀ ਤੇ ਇਹਦਾ ਹੁਣ ਦਿਲ ਸਤਪਾਲ ਤੇ ਆ ਜਾਂਦਾ ਹੈ ਤੇ ਇਹਨਾਂ ਦੋਨਾਂ ਦੇ ਵਿੱਚ ਫਿਜ਼ੀਕਲ ਰਿਲੇਸ਼ਨ ਵੀ ਬਣ ਚੁੱਕੇ ਸਨ। ਸਰਿਤਾ ਹੁਣ ਸਤਪਾਲ ਤੋਂ ਪੂਰੀ ਤਰ੍ਹਾਂ ਸੰਤੁਸ਼ਟ ਸੀ ਤੇ ਉਹ ਹੁਣ ਸਤਪਾਲ ਦੇ ਨਾਲ ਹੀ ਰਹਿਣਾ ਚਾਹੁੰਦੀ ਸੀ। ਦੂਜੇ ਬੰਨੇ ਰਾਮਕ੍ਰਿਸ਼ਨ ਆਪਣੀ ਪਤਨੀ ਤੇ ਸ਼ੱਕ ਕਰਨ ਲੱਗ ਪਿਆ ਸੀ, ਕਿਉਂਕਿ ਇਹ ਇੰਸਟਾ ਤੇ ਰੀਲਾਂ ਬਣਾਉਂਦੀ ਸੀ, ਇਹਦੀਆਂ ਰੀਲਾਂ ਵਾਇਰਲ ਹੁੰਦੀਆਂ ਸਨ ਤੇ ਨੈੱਟ ਦੇ ਉੱਤੇ ਹੀ ਇਹ ਕਈ ਬੰਦਿਆਂ ਦੇ ਨਾਲ ਗੱਲਾਂ ਵੀ ਕਰਦੀ ਸੀ। ਇਸ ਲਈ ਰਾਮਕ੍ਰਿਸ਼ਨ ਇਹਨੂੰ ਨੈੱਟ ਦੇ ਉੱਤੇ ਰੀਲਾਂ ਪਾਉਣ ਤੋਂ ਰੋਕਦਾ ਸੀ। ਇਸ ਲਈ ਇਹ ਪੂਰੀ ਤਰ੍ਹਾਂ ਆਪਣੇ ਪਤੀ ਤੋਂ ਤੰਗ ਹੋ ਚੁੱਕੀ ਸੀ। ਇਹਨੇ ਸੋਚ ਲਿਆ ਸੀ ਕਿ ਇਹ ਹੁਣ ਸਤਪਾਲ ਦੇ ਨਾਲ ਹੀ ਰਹੇਗੀ। ਇਸ ਲਈ ਇਹਨੇ ਪਹਿਲਾਂ ਵੀ ਆਪਣੇ ਪਤੀ ਨੂੰ ਮਾਰਨ ਦੀ ਕੋਸ਼ਿਸ਼ ਕੀਤੀ। ਇਹਨੂੰ ਕਈ ਵਾਰੀ ਕਰੰਟ ਵੀ ਲਾਉਣ ਦੀ ਕੋਸ਼ਿਸ਼ ਕੀਤੀ, ਕਈ ਵਾਰੀ ਧੱਕਾ ਵੀ ਦਿੱਤਾ, ਪਰ ਇਹ ਬਚ ਜਾਂਦਾ ਸੀ। ਹੁਣ YouTube ਦੇ ਉੱਤੇ ਇਹ ਦੇਖਦੀ ਹੈ ਕਿ ਕਿਸੇ ਬੰਦੇ ਦਾ ਪ੍ਰਾਈਵੇਟ ਪਾਰਟ ਘੁੱਟ ਦਿੱਤਾ ਜਾਵੇ ਜਾਂ ਤੋੜ ਮਰੋੜ ਦਿੱਤਾ ਜਾਵੇ ਤੇ ਉਸ ਬੰਦੇ ਦੀ ਮੌਤ ਵੀ ਹੋ ਸਕਦੀ ਹੈ। ਇਹ ਹੁਣ 6 ਜਨਵਰੀ ਦੀ ਰਾਤ ਨੂੰ ਜਦੋਂ ਇਹ ਟਾਈਮ ਆਉਂਦਾ ਹੈ ਤਾਂ ਇਸ ਦਿਨ ਇਹ ਆਪਣੇ ਪਤੀ ਨੂੰ ਪਹਿਲਾਂ ਚਿਕਨ ਵਗੈਰਾ ਖਵਾਉਂਦੀ ਹੈ ਤਾਂ ਜੋ ਉਹਨੂੰ ਕੋਈ ਵੀ ਸ਼ੱਕ ਨਾ ਹੋਵੇ। ਫਿਰ ਜਦੋਂ ਅੱਧੀ ਰਾਤ ਨੂੰ ਇਹ ਸੁੱਤੇ ਹੁੰਦੇ ਨੇ ਤਾਂ ਸਰਿਤਾ ਆਪਣੇ ਆਸ਼ਿਕ ਸਤਪਾਲ ਨੂੰ ਫੋਨ ਕਰਦੀ ਹੈ ਤੇ ਹੌਲੀ ਜਿਹੀ ਨਾਲ ਦਰਵਾਜ਼ਾ ਖੋਲ੍ਹਦੀ ਹੈ। ਸਤਪਾਲ ਅੰਦਰ ਆਉਂਦਾ ਹੈ, ਇਹਦਾ ਪਤੀ ਸੁੱਤਾ ਹੁੰਦਾ ਹੈ। ਸਤਪਾਲ ਸਿਰਹਾਣਾ ਚੱਕਦਾ ਹੈ ਤੇ ਇਹਦੇ ਪਤੀ ਦੇ ਮੂੰਹ ਦੇ ਉੱਤੇ ਸਿਰਹਾਣਾ ਰੱਖ ਦਿੰਦਾ ਹੈ ਤੇ ਕਿਸੇ ਨੂੰ ਕੋਈ ਆਵਾਜ਼ ਸੁਣਾਈ ਨਹੀਂ ਦਿੰਦੀ। ਇਹ ਉਹਦਾ ਸਾਹ ਘੁੱਟ ਦਿੰਦਾ ਹੈ। ਫਿਰ ਸਰਿਤਾ ਕੀ ਕਰਦੀ ਹੈ ਕਿ ਆਪਣੇ ਪਤੀ ਦਾ ਪ੍ਰਾਈਵੇਟ ਪਾਰਟ ਫੜਦੀ ਹੈ ਤੇ ਇੰਨੀ ਜ਼ੋਰ ਦੀ ਨਾਲ ਘੁੱਟਦੀ ਹੈ ਕਿ ਇਹਦੀ ਮੌਤ ਹੋ ਜਾਂਦੀ ਹੈ। ਇਸ ਤੋਂ ਬਾਅਦ ਇਹ ਸਤਪਾਲ ਨੂੰ ਉੱਥੋਂ ਭਜਾ ਦਿੰਦੀ ਹੈ ਤੇ ਉਹਨੂੰ ਕਹਿੰਦੀ ਹੈ ਕਿ ਕੱਲ੍ਹ ਨੂੰ ਮੈਂ ਵੀ ਭੱਜ ਕੇ ਤੇਰੇ ਕੋਲ ਆ ਜਾਵਾਂਗੀ, ਫਿਰ ਆਪਾਂ ਦੋਨੇ ਜਾਣੇ ਜਾ ਕੇ ਕਿਤੇ ਵਿਆਹ ਕਰਵਾ ਲਵਾਂਗੇ। ਇਹ ਹੁਣ ਦੱਸਦੀ ਹੈ ਕਿ ਇਹਦਾ ਜਿਹੜਾ ਵੱਡਾ ਮੁੰਡਾ ਹੈ ਉਹ ਪਿਤਾ ਦੇ ਨਾਲ ਹੀ ਜ਼ਿਆਦਾ ਰਹਿੰਦਾ ਹੈ, ਉਹਦੇ ਨਾਲ ਉਹਦੀ ਜ਼ਿਆਦਾ ਬਣਦੀ ਹੈ। ਇਸ ਲਈ ਉਹ ਆਪਣੇ ਵੱਡੇ ਮੁੰਡੇ ਨੂੰ ਛੱਡ ਜਾਂਦੀ ਹੈ ਤੇ ਛੋਟੇ ਦੋਨਾਂ ਮੁੰਡਿਆਂ ਨੂੰ ਆਪਣੇ ਨਾਲ ਲੈ ਜਾਂਦੀ ਹੈ। ਇਹ ਹੁਣ ਸਟੇਸ਼ਨ ਤੇ ਜਾ ਕੇ ਸਤਪਾਲ ਨੂੰ ਫੋਨ ਕਰਦੀ ਹੈ ਕਿ ਮੈਂ ਸਟੇਸ਼ਨ ਤੇ ਆ ਗਈ ਹਾਂ ਤੇ ਤੂੰ ਵੀ ਆ ਜਾ। ਪਰ ਸਤਪਾਲ ਦੇ ਆਉਣ ਤੋਂ ਪਹਿਲਾਂ ਹੀ ਪੁਲਿਸ ਇਹਨੂੰ ਜਾ ਕੇ ਉੱਥੋਂ ਦਬੋਚ ਲੈਂਦੀ ਹੈ। ਇੱਕ ਵਾਰੀ ਫਿਰ ਤੋਂ ਇੱਕ ਔਰਤ ਦੀ ਹਵਸ ਦੀ ਅੱਗ ਨੇ ਆਪਣਾ ਵਸਦਾ ਵਸਾਇਆ ਘਰ ਬਰਬਾਦ ਕਰਕੇ ਰੱਖ ਲਿਆ। ਤੁਹਾਡਾ ਕੀ ਕਹਿਣਾ ਇਸ ਘਟਨਾ ਦੇ ਬਾਰੇ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਤੇ ਇਹੋ ਜਿਹੀਆਂ ਹੋਰ ਵੀ ਕ੍ਰਾਈਮ ਰਿਲੇਟਡ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਸਕਦੇ ਹੋ। ਧੰਨਵਾਦ।